ਯੋਗਰਾਜ ਹਮੇਸ਼ਾ ਹੁਣ ਤੱਕ ਕਹਿੰਦਾ ਮੈਂ ਚਮਕੀਲੇ ਨੂੰ ਕਹਿ ਦਿੱਤਾ ਸੀ ਤੇਰੇ ਦਿਨ ਥੋੜੇ ਆ, ਤੇ ਕਹਿੰਦਾ ਮੈਨੂੰ ਚਮਕੀਲੇ ਨੇ ਕਿਹਾ ਸੀ ਵੀ ਮੈਂ ਇੱਕ ਪਿੰਡ ਦੇ ਮੁੰਡੇ ਕੁੜੀਆਂ ਨੂੰ ਲਾਤਾ ਕੀ ਕਰਨ, ਕਹਿੰਦਾ ਮੈਂ ਕਿਹਾ ਭੈਣ ਭਰਾ ਆ। ਮੈਂ ਦੱਸਦਾ ਤੁਹਾਨੂੰ, ਇਹ ਜਿੰਨਾ ਮਰਜ਼ੀ ਮਾੜਾ ਬੋਲ ਲਵੇ ਚਮਕੀਲੇ ਨੂੰ, ਇਹਦੀਆਂ ਇੰਨੀਆਂ ਫਿਲਮਾਂ ਨਹੀਂ ਸੀ ਚੱਲਦੀਆਂ ਜਿੰਨਾ ਚਮਕੀਲੇ ਦਾ ਇੱਕ ਗਾਣਾ ਚੱਲ ਜਾਂਦਾ ਸੀ। ਇਹਨੂੰ ਪੁੱਛੇ ਕੋਈ ਤੇਰੀ ਫਿਲਮ ਕਿਹੜੀ ਐਡੀ ਜਿਹੜੀ ਦੁਨੀਆ ਨੂੰ ਯਾਦ ਆ? ਨਹੀਂ, ਚਮਕੀਲੇ ਦੇ ਗਾਣੇ ਉਂਗਲਾਂ ਤੇ ਯਾਦ ਆ। ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਹੈਂ, ਤਲਵਾਰ ਮੈਂ ਕਲਗੀਧਰ ਦੀ, ਹੋਰ ਧਾਰਮਿਕ ਤੋਂ ਬਾਕੀ ਗੀਤ ਵੀ ਜਿਹੜੇ ਗਾਏ ਆ ਉਹਨੇ, ਚੰਨ ਮੱਖਣਾ ਹੈ, ਚਾਹੇ ਕੋਈ ਵੀ ਆ ਪੰਜਾਬੀ ਗੀਤ ਗਾਏ ਆ ਉਹਨੇ, ਉਹਦੇ ਹਿੱਟ ਹੋਏ ਆ, ਟਕੂਏ ਤੇ ਟਕੂਆ ਖੜਕੇ ਹੈਂ। ਤੇ ਯਾਰ ਇੱਕ ਗੱਲ ਹੁਣ ਲੋਕ ਇਹਨੂੰ ਪੁੱਛਦੇ ਆ ਵੀ ਤੇਰੀ ਅਜਿਹੀ ਫਿਲਮ ਕਿਹੜੀ ਆ ਜਿਹੜੀ ਉਂਗਲਾਂ ਤੇ ਗਿਣ ਕੇ ਲੋਕ ਕਹਿ ਦੇਣ ਵੀ ਇੱਦਾਂ ਹੀ ਯਾਦ ਵਾ? ਕੋਈ ਵੀ ਨਹੀਂ। ਬਸ ਗੱਲ ਇਹ ਸੀ ਵੀ ਚਮਕੀਲੇ ਦੀ ਚੜ੍ਹਤ ਸੀ, ਇਸ ਬੰਦੇ ਤੋਂ ਵੀ ਨਹੀਂ ਜਰ ਹੁੰਦੀ ਸੀ। ਇਹ ਚਾਹੁੰਦੇ ਸੀ ਵਰਤਣਾ ਨੂੰ ਆਪਣੀਆਂ ਫਿਲਮਾਂ 'ਚ ਇੱਦਾਂ ਹੀ ਵੀ ਦਵਾਨੀ ਦੇਣੀ ਨਾ ਪਵੇ, ਗਾਣੇ ਗੁਣੇ ਗਵਾ ਲਾਂਗੇ। ਉਹਨੇ ਫਿਰ ਸੋਚ ਲਿਆ ਸੀ ਵੀ ਭਾਈ ਮੁਫਤ ਥੋੜ੍ਹੋ ਗਾਣੇ ਗਾਣੇ ਆ। ਇਸ ਕਰਕੇ ਇਹ ਅੱਜ ਤੱਕ ਵੀ ਉਹ ਵਿਸ ਘੋਲਦੇ ਰਹਿੰਦੇ ਆ ਯੋਗਰਾਜ ਹੁਣੀ। ਪਰ ਜਿਹੜੀ ਗੱਲ ਆ ਆਪ ਕਿ ਇੱਕ ਅਖਾੜੇ ਤੋਂ ਮੇਰੇ ਹਿਸਾਬ ਨਾਲ ਜਿੰਨੇ ਕੁ ਲੋਕ ਵੀ ਦੱਸਦੇ ਆ, ਇੱਕ ਅਖਾੜੇ ਤੋਂ ਜਿੰਨੇ ਕੁ ਪੈਸੇ ਚਮਕੀਲਾ ਵੱਟ ਲੈਂਦਾ ਹੋਣਾ, ਉਨੇ ਕੁ ਤਾਂ ਇਹਨੂੰ ਇੰਨੀਆਂ ਫਿਲਮਾਂ ਕਰਕੇ ਨਹੀਂ ਮਿਲੇ ਹੋਣੇ। ਤੇ ਇਹ ਮਾੜਾ ਦੱਸਦਾ ਆ ਚਮਕੀਲੇ ਨੂੰ। ਚਮਕੀਲੇ ਨਾਲ ਯੋਗਰਾਜ ਸਿੰਘ ਦਾ ਕੀ ਮੇਲ? ਚਮਕੀਲੇ ਨਾਲ ਯੋਗਰਾਜ ਸਿੰਘ ਦਾ ਕੋਈ ਮੇਲ ਨਹੀਂ, ਕਿਉਂਕਿ ਚਮਕੀਲਾ ਬਹੁਤ ਵੱਡਾ ਮਿਹਨਤ ਦੇ ਸਿਰ ਤੇ ਬਣਿਆ ਕਲਾਕਾਰ, ਫਨਕਾਰ ਸੀਗਾ। ਉਹ ਹਲ ਹੁਲ ਕਰਕੇ ਨਹੀਂ ਫਿਲਮਾਂ 'ਚ, ਉਹਨੇ ਅਖਾੜੇ ਲਾਏ ਸੀ, ਲੋਕਾਂ ਦਾ ਮਨੋਰੰਜਨ ਕੀਤਾ ਸੀ। ਤੁਸੀਂ ਬਾਬਿਓ ਯੋਗਰਾਜ ਦੇ ਬਾਰੇ ਤੇ ਚਮਕੀਲੇ ਦੇ ਬਾਰੇ ਕਿਹਦੇ ਫੈਨ ਹੋ ਜ਼ਰੂਰ ਦੱਸਿਓ। ਜੇ ਮੇਰੀ ਗੱਲ ਸਹੀ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ। ਧੰਨਵਾਦ।